ਕੁਝ ਨਿੱਜੀ ਕਾਰਨਾਂ ਕਰਕੇ Ludhiana ਦੇ ਡੀਸੀ ਦਫ਼ਤਰ ਪਹੁੰਚੇ ਪੰਜਾਬੀ ਸੀਨੀਅਰ ਸੰਗੀਤਕਾਰ ਅਤੇ ਕਾਂਗਰਸੀ ਸੰਸਦ ਮੈਂਬਰ ਮੁਹੰਮਦ ਸਦੀਕ ਨੇ ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦੀ ਰੱਜ ਕੇ ਤਾਰੀਫ਼ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅੱਜ ਦਿਲਜੀਤ ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬੀ ਅਤੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਰਿਹਾ ਹੈ, ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕਰ ਰਿਹਾ ਹੈ। ਉਹਨਾਂ ਦੇ ਨਾਮ ਦੀ ਮਹਿਮਾ ਕਰਦੇ ਹੋਏ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਉਹ ਇਹਨਾਂ ਲੜਕਿਆਂ ਨੂੰ ਤਰੱਕੀ ਬਖਸ਼ਣ।
ਕੁਝ ਕਰਨ ਦੀ।
ਦੇਖੋ, ਗੱਲ ਸੁਣੋ, ਜਿਹੜਾ ਬਦਲਾਅ ਹੈ, ਬਦਲਾਅ ਜਿਹੜਾ ਹੈ ਉਹ ਇੱਕ ਕੁਦਰਤ ਦਾ ਅਸੂਲ ਹੈ, ਕੁਦਰਤ ਦਾ ਅਸੂਲ ਹੈ। ਅ, ਸਰਦੀ ਆ ਜਾਂਦੀ ਹੈ, ਗਰਮੀ ਆ ਜਾਂਦੀ ਹੈ, ਬਰਸਾਤਾਂ ਆ ਜਾਂਦੀਆਂ ਨੇ, ਹਾਂਜੀ, ਅ, ਖੁਸ਼ਕ ਮੌਸਮ ਆ ਜਾਂਦਾ। ਇਵੇਂ ਜਿਵੇਂ ਦੁਨੀਆ ਵਿੱਚ ਬਦਲਾਅ ਔਰ ਜਦ ਤੋਂ ਇਲੈਕਟ੍ਰੋਨਿਕ ਮੀਡੀਆ ਆਇਆ ਅ, ਅ, ਜਾਂ ਮੈਂ ਸਮਝਦਾ ਵੀ ਸਾਇੰਸ ਨੇ ਤਰੱਕੀ ਕੀਤੀ ਹੈ, ਤਾਂ ਦੁਨੀਆ ਵਿੱਚ ਬਦਲਾਅ ਵੀ ਆਇਆ, ਗਾਉਣ ਵਾਲਿਆਂ ਦਾ ਵੀ ਆਇਆ, ਸੁਣਨ ਵਾਲਿਆਂ ਦਾ ਵੀ ਆਇਆ। ਅੱਗੇ ਸਰੋਤੇ ਹੁੰਦੇ ਸੀਗੇ, ਹੁਣ ਦਰਸ਼ਕ ਨੇ, ਬਹੁਤ ਫਰਕ ਪਿਆ ਹੋਇਆ। ਪਰ ਦਿਲਜੀਤ ਆਪਣੇ ਤੌਰ ਤੇ ਬਹੁਤ ਅੱਛਾ ਹੈ। ਅ, ਇੱਥੋਂ Ludhiana 'ਚੋਂ ਗਿਆ ਉਹ ਮੁੰਡਾ, ਹਾਂਜੀ, ਬਹੁਤ ਅੱਛਾ ਹੈ ਤੇ ਜੋ ਅੱਛੇ ਨੇ ਲੋਕੀ ਉਹਨਾਂ ਨੂੰ ਵੀ ਐਕਸੈਪਟ ਕਰਦੇ ਨੇ।
ਤੁਹਾਡੇ ਨਾਲ ਵੀ ਕਾਫੀ ਸਮੇਂ ਕਹਿੰਦੇ ਉਹਨਾਂ ਨੇ ਬਿਤਾਇਆ ਵਾ।
ਨਹੀਂ, ਮੇਰੇ ਨਾਲ ਸਮਾਂ ਨਹੀਂ ਬਿਤਾਇਆ ਹੈ, ਲੇਕਿਨ ਉਹ ਲੁਧਿਆਣੇ ਤੋਂ ਸੀਗਾ। ਹਾਂਜੀ, ਮੈਂ ਇਹ ਕਹਿ ਸਕਦਾ ਮੇਰਾ ਜੂਨੀਅਰ ਆਰਟਿਸਟ ਹੈ। ਮੈਂ ਜੂਨੀਅਰ ਵੀ ਨਹੀਂ ਕਹਿ ਸਕਦਾ, ਉਹ ਹੀਰੋ ਹੈ। ਮੈਂ ਤਾਂ ਹੀਰੋ ਰਿਹਾ ਨਹੀਂ ਕਦੇ, ਹਾਂਜੀ, ਮੈਂ ਜੂਨੀਅਰ ਨਹੀਂ ਕਹਿ ਸਕਦਾ, ਲੇਕਿਨ ਅੱਛਾ ਆਰਟਿਸਟ ਹੈ। ਦੇਖੋ, ਜਿਹੜੇ ਲੋਕ ਅੱਛੇ ਨੇ, ਸਟਰਗਲਰ ਨੇ, ਉਹੀ ਤਰੱਕੀ ਕਰਦੇ ਨੇ, ਦੁਨੀਆ ਉਹਨਾਂ ਨੂੰ ਮਾਨਤਾ ਦਿੰਦੀ ਹੈ। ਆਮ ਬੰਦੇ ਨੂੰ ਮਾਨ, ਕੋਈ ਬੰਦਾ ਪੈਸੇ ਨਾਲ ਅੱਗੇ ਨਹੀਂ ਆ ਸਕਦਾ। ਹਾਂਜੀ, ਕੋਈ ਬੰਦਾ ਦਸ ਬੰਦੇ ਆਪਣੇ ਇਕੱਠੇ ਕਰਕੇ ਰੌਲਾ ਪਾ ਕੇ ਅੱਗੇ ਅੱਗੇ ਨਹੀਂ ਆ ਸਕਦਾ। ਇਹ ਜਿਹੜੀ ਗੱਲ ਹੈ, ਇਹ ਲੋਕਾਂ ਤੱਕ ਗੱਲ ਹੈ।
ਦੇਸ਼ਾਂ ਵਿਦੇਸ਼ਾਂ 'ਚ ਵੀ ਬੜਾ ਨਾਮ ਕਮਾਇਆ ਜਾ ਰਿਹਾ ਵਾ।
ਇਹ ਪੰਜਾਬ ਦੀ, ਪੰਜਾਬੀਆਂ ਦੀ ਖੁਸ਼ਕਿਸਮਤੀ ਹੈ ਵੀ ਉਹਨਾਂ ਦੇ ਮੁੰਡੇ ਹੈ ਜੀ ਬਾਹਰ ਨਾ- ਜਾ ਕੇ ਨਾਂ ਕਮਾ ਰਹੇ ਨੇ। ਪਹਿਲਾਂ ਅਹ, ਸੁ- ਮੂਸੇ ਵਾਲੇ ਨੇ ਬਹੁਤ ਬੜਾ ਨਾਮ ਕਮਾਇਆ ਹੈ ਜੀ ਪੰਜਾਬੀਆਂ ਤੋਂ ਬਗੈਰ ਵੀ, ਤੇ ਅੱਜ ਦਿਲਜੀ- ਦਿਲਜੀਤ ਟੌਪ ਤੇ ਹੈ ਤੇ ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ ਵੀ ਪੰਜਾਬ ਦੇ ਬੱਚੇ ਬਾਹਰ ਜਾ ਕੇ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਨੇ।
ਕੋਈ ਆਸ਼ੀਰਵਾਦ ਉਹਨਾਂ ਦਾ ਉਹਦੇ ਵਾਸਤੇ?
ਤੇ ਮੇਰੀ ਤਾਂ ਦੁਆ ਹੈ ਪਰਮਾਤਮਾ ਅੱਗੇ ਵੀ ਇਹ ਹੋਰ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਸਾਡੇ ਬੱਚੇ ਜਿੰਨੇ ਅੱਗੇ ਆਉਣਗੇ ਉਹਦੇ ਵਿੱਚ ਪੰਜਾਬ ਦਾ ਨਾਂ। ਇਹ ਠੀਕ ਹੈ, ਹਿੰਦੁਸਤਾਨ ਸਾਡਾ ਮੁਲਕ ਹੈ, ਸਾਰਾ ਮੁਲਕ ਸਾਡਾ ਆਪਣਾ ਹੈ, ਲੇਕਿਨ ਕਿਉਂਕਿ ਅਸੀਂ ਪੰਜਾਬ 'ਚ ਜੰਮੇ ਹਾਂ, ਪੰਜਾਬ 'ਚ ਪੜ੍ਹੇ ਹਾਂ, ਪੰਜਾਬੀ ਸਾਡੀ ਮਾਂ ਬੋਲੀ ਹੈ, ਇਸ ਕਰਕੇ ਪੰਜਾਬੀ ਨੂੰ ਫੁੱਲਦਾ ਫਲਦਾ ਦੇਖ ਕੇ ਸਾਨੂੰ ਕੁਝ ਜ਼ਿਆਦਾ ਖੁਸ਼ੀ ਹੁੰਦੀ ਹੈ।
ਕੁਝ ਨਿੱਜੀ ਕਾਰਨਾਂ ਕਰਕੇ Ludhiana ਦੇ ਡੀਸੀ ਦਫ਼ਤਰ ਪਹੁੰਚੇ ਪੰਜਾਬੀ ਸੀਨੀਅਰ ਸੰਗੀਤਕਾਰ ਅਤੇ ਕਾਂਗਰਸੀ ਸੰਸਦ ਮੈਂਬਰ ਮੁਹੰਮਦ ਸਦੀਕ ਨੇ ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦੀ ਰੱਜ ਕੇ ਤਾਰੀਫ਼ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅੱਜ ਦਿਲਜੀਤ ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬੀ ਅਤੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਰਿਹਾ ਹੈ, ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕਰ ਰਿਹਾ ਹੈ। ਉਹਨਾਂ ਦੇ ਨਾਮ ਦੀ ਮਹਿਮਾ ਕਰਦੇ ਹੋਏ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਉਹ ਇਹਨਾਂ ਲੜਕਿਆਂ ਨੂੰ ਤਰੱਕੀ ਬਖਸ਼ਣ।
ਕੁਝ ਕਰਨ ਦੀ।
ਦੇਖੋ, ਗੱਲ ਸੁਣੋ, ਜਿਹੜਾ ਬਦਲਾਅ ਹੈ, ਬਦਲਾਅ ਜਿਹੜਾ ਹੈ ਉਹ ਇੱਕ ਕੁਦਰਤ ਦਾ ਅਸੂਲ ਹੈ, ਕੁਦਰਤ ਦਾ ਅਸੂਲ ਹੈ। ਸਰਦੀ ਆ ਜਾਂਦੀ ਹੈ, ਗਰਮੀ ਆ ਜਾਂਦੀ ਹੈ, ਬਰਸਾਤਾਂ ਆ ਜਾਂਦੀਆਂ ਨੇ, ਹਾਂਜੀ, ਖੁਸ਼ਕ ਮੌਸਮ ਆ ਜਾਂਦਾ। ਇਵੇਂ ਜਿਵੇਂ ਦੁਨੀਆ ਵਿੱਚ ਬਦਲਾਅ, ਔਰ ਜਦ ਤੋਂ ਇਲੈਕਟ੍ਰੋਨਿਕ ਮੀਡੀਆ ਆਇਆ ਜਾਂ ਮੈਂ ਸਮਝਦਾ ਵੀ ਸਾਇੰਸ ਨੇ ਤਰੱਕੀ ਕੀਤੀ ਹੈ, ਤਾਂ ਦੁਨੀਆ ਵਿੱਚ ਬਦਲਾਅ ਵੀ ਆਇਆ, ਗਾਉਣ ਵਾਲਿਆਂ ਦਾ ਵੀ ਆਇਆ, ਸੁਣਨ ਵਾਲਿਆਂ ਦਾ ਵੀ ਆਇਆ। ਅੱਗੇ ਸਰੋਤੇ ਹੁੰਦੇ ਸੀਗੇ, ਹੁਣ ਦਰਸ਼ਕ ਨੇ, ਬਹੁਤ ਫਰਕ ਪਿਆ ਹੋਇਆ। ਪਰ ਦਿਲਜੀਤ ਆਪਣੇ ਤੌਰ ਤੇ ਬਹੁਤ ਅੱਛਾ ਹੈ। ਇੱਥੋਂ ਲੁਧਿਆਣਾ 'ਚੋਂ ਗਿਆ ਉਹ ਮੁੰਡਾ, ਹਾਂਜੀ, ਬਹੁਤ ਅੱਛਾ ਹੈ ਤੇ ਜੋ ਅੱਛੇ ਨੇ ਲੋਕੀ ਉਹਨਾਂ ਨੂੰ ਐਕਸੈਪਟ ਕਰਦੇ ਨੇ।
ਤੁਹਾਡੇ ਨਾਲ ਵੀ ਕਾਫੀ ਸਮੇਂ ਕਹਿੰਦੇ ਉਹਨਾਂ ਨੇ ਬਿਤਾਇਆ ਵਾ।
ਨਹੀਂ, ਮੇਰੇ ਨਾਲ ਸਮਾਂ ਨਹੀਂ ਬਿਤਾਇਆ ਹੈ, ਲੇਕਿਨ ਉਹ ਲੁਧਿਆਣੇ ਤੋਂ ਸੀਗਾ। ਹਾਂਜੀ, ਮੈਂ ਇਹ ਕਹਿ ਸਕਦਾ ਮੇਰਾ ਜੂਨੀਅਰ ਆਰਟਿਸਟ ਹੈ। ਮੈਂ ਜੂਨੀਅਰ ਵੀ ਨਹੀਂ ਕਹਿ ਸਕਦਾ, ਉਹ ਹੀਰੋ ਹੈ। ਮੈਂ ਤਾਂ ਹੀਰੋ ਰਿਹਾ ਨਹੀਂ ਕਦੇ, ਮੈਂ ਜੂਨੀਅਰ ਨਹੀਂ ਕਹਿ ਸਕਦਾ, ਲੇਕਿਨ ਅੱਛਾ ਆਰਟਿਸਟ ਹੈ। ਦੇਖੋ, ਜਿਹੜੇ ਲੋਕ ਅੱਛੇ ਨੇ, ਸਟਰਗਲਰ ਨੇ, ਉਹੀ ਤਰੱਕੀ ਕਰਦੇ ਨੇ, ਦੁਨੀਆ ਉਹਨਾਂ ਨੂੰ ਮਾਨਤਾ ਦਿੰਦੀ ਹੈ। ਆਮ ਬੰਦੇ ਨੂੰ ਮਾਨ, ਕੋਈ ਬੰਦਾ ਪੈਸੇ ਨਾਲ ਅੱਗੇ ਨਹੀਂ ਆ ਸਕਦਾ। ਹਾਂਜੀ, ਕੋਈ ਬੰਦਾ ਦਸ ਬੰਦੇ ਆਪਣੇ ਇਕੱਠੇ ਕਰਕੇ ਰੌਲਾ ਪਾ ਕੇ ਅੱਗੇ ਅੱਗੇ ਨਹੀਂ ਆ ਸਕਦਾ। ਇਹ ਜਿਹੜੀ ਗੱਲ ਹੈ, ਇਹ ਲੋਕਾਂ ਤੱਕ ਗੱਲ ਹੈ।
ਦੇਸ਼ਾਂ ਵਿਦੇਸ਼ਾਂ 'ਚ ਵੀ ਬੜਾ ਨਾਮ ਕਮਾਇਆ ਜਾ ਰਿਹਾ ਵਾ।
ਇਹ ਪੰਜਾਬ ਦੀ, ਪੰਜਾਬੀਆਂ ਦੀ ਖੁਸ਼ਕਿਸਮਤੀ ਹੈ ਵੀ ਉਹਨਾਂ ਦੇ ਮੁੰਡੇ ਹੈ ਜੀ ਬਾਹਰ ਜਾ ਕੇ ਨਾਂ ਕਮਾ ਰਹੇ ਨੇ। ਪਹਿਲਾਂ ਮੂਸੇ ਵਾਲੇ ਨੇ ਬਹੁਤ ਬੜਾ ਨਾਮ ਕਮਾਇਆ ਹੈ ਜੀ ਪੰਜਾਬੀਆਂ ਤੋਂ ਬਗੈਰ ਵੀ, ਤੇ ਅੱਜ ਦਿਲਜੀਤ ਟੌਪ ਤੇ ਹੈ ਤੇ ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ ਵੀ ਪੰਜਾਬ ਦੇ ਬੱਚੇ ਬਾਹਰ ਜਾ ਕੇ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਨੇ।
ਕੋਈ ਆਸ਼ੀਰਵਾਦ ਉਹਨਾਂ ਦਾ ਉਹਦੇ ਵਾਸਤੇ?
ਤੇ ਮੇਰੀ ਤਾਂ ਦੁਆ ਹੈ ਪਰਮਾਤਮਾ ਅੱਗੇ ਵੀ ਇਹ ਹੋਰ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਸਾਡੇ ਬੱਚੇ ਜਿੰਨੇ ਅੱਗੇ ਆਉਣਗੇ ਉਹਦੇ ਵਿੱਚ ਪੰਜਾਬ ਦਾ ਨਾਂ। ਇਹ ਠੀਕ ਹੈ, ਹਿੰਦੁਸਤਾਨ ਸਾਡਾ ਮੁਲਕ ਹੈ, ਸਾਰਾ ਮੁਲਕ ਸਾਡਾ ਆਪਣਾ ਹੈ, ਲੇਕਿਨ ਕਿਉਂਕਿ ਅਸੀਂ ਪੰਜਾਬ 'ਚ ਜੰਮੇ ਹਾਂ, ਪੰਜਾਬ 'ਚ ਪਲ੍ਹੇ ਹਾਂ, ਪੰਜਾਬੀ ਸਾਡੀ ਮਾਂ ਬੋਲੀ ਹੈ, ਇਸ ਕਰਕੇ ਪੰਜਾਬੀ ਨੂੰ ਫੁੱਲਦਾ ਫਲਦਾ ਦੇਖ ਕੇ ਸਾਨੂੰ ਕੁਝ ਜ਼ਿਆਦਾ ਖੁਸ਼ੀ ਹੁੰਦੀ ਹੈ।